ਤੇ ਬਾਕੀ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਜੀ?
ਵਧੀਆ, ਵਧੀਆ ਜੀ, ਵਧੀਆ। ਸਾਰੇ Sandeep dairy farm channel ਵੇਖਣ ਵਾਲੇ ਵੀਰਾਂ ਭੈਣਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹੋਰ ਸਭ ਠੀਕ ਠਾਕ ਗੁਰਦਿਆਲ ਸਹੀ ਚੱਲਦਾ ਕੰਮ?
ਵਧੀਆ, ਵਧੀਆ ਸੰਦੀਪ ਭਾਜੀ, ਠੀਕ। ਕੰਮ ਵਧੀਆ ਚੱਲੀ ਜਾਂਦਾ ਜੀ।
ਚਲੋ ਚਲੋ। ਕਿੰਨੇ ਅੱਜ ਫਿਰ ਬਾਈ ਜੀ?
ਅੱਜ ਅੱਠ ਕੁ ਪੀਸ ਹੈ ਹੀ ਆ।
ਚਲੋ, ਕਰੀਏ ਸ਼ੁਰੂ ਫਿਰ?
ਦੋ ਗੱਭਣਾਂ ਵਾ ਤੇ ਬਾਕੀ ਸੂਇਆ ਹੀ ਆ ਮਾਲ।
ਆ ਜਾਓ ਫਿਰ।
ਹਾਂਜੀ।
ਬੋਲੋ। ਇਹਨੂੰ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਆਹ ਵੱਛੀ ਇਹਦੀ ਸੰਦੀਪ ਭਾਜੀ।
ਕਿਹੜੀ?
ਆਹ ਵੇਖੋ ਕਾਲੀ ਬੱਜੀ।
ਬਹਿ ਜਾਓ ਕਰਾਂ ਦੀ। ਆ ਜਾਓ। ਦੁੱਧ ਕਿੰਨਾ?
ਸੰਦੀਪ ਜੀ, ਦੁੱਧ 13-14 ਕਿਲੋ ਹੋਊਗਾ।
ਪੂਰਾ ਪੱਕਾ?
ਹਾਂਜੀ।
ਤੇ ਹਜੇ ਤਾਂ ਚਲੋ ਤਾਜ਼ਾ ਹੀ ਆ, ਜੇ ਕਿੰਨਾ
ਅਜੇ ਤਾਜ਼ਾ ਤਾਜ਼ਾ ਸੰਦੀਪ ਭਾਜੀ, ਅਜੇ ਮਾਸੋਂ ਬਾਅਦ ਪੰਜਵਾਂ, ਚੌਥਾ, ਛੇਵਾਂ ਦਿਨ ਲਾ ਲਓ।
ਹਾਂਜੀ।
ਇਹੋ ਹੀ ਹੋਊ। ਆ ਦੁੱਧ ਲਾ ਲੇ ਕੋਈ, ਬੋਲਾ ਲਾ ਲੇ, ਹਾਂਜੀ, ਹਾਂਜੀ।
ਲਾ ਲੇ, ਜਿੰਨਾ ਮਰਜ਼ੀ, ਹਨਾ, ਜੋ ਮਰਜ਼ੀ।
ਬਾਕੀ ਲੇਵੇ ਲੂਵੇ, ਥਣ ਥੁਣ ਵੇਖ ਲਓ ਵੀ ਬੜੇ ਸੋਹਣੇ।
ਮੈਂ ਤਾਂ ਚੰਗੀ ਤਰ੍ਹਾਂ ਦਿਖਾ ਲਏ ਲੇਵੇ, ਕੱਟ ਵਾਲੇ ਲੇਵੇ ਆ ਅੱਜ।
ਹਾਂਜੀ।
ਲੈ ਗੁਰਦਿਆਲ ਸਿੰਘ, ਬਸ ਛੋਟਾ ਜਿਹਾ ਮੁੱਲ ਹੀ ਕਰਨਾ ਆਪਾਂ, ਬਸ ਛੋਟ ਹੀ ਕਰਨੀ ਆਪਾਂ ਨਾ।
ਛੋਟ ਹੀ, ਛੋਟ ਹੀ। ਮੁੱਲ ਤੇ ਸੰਦੀਪ ਜੀ ਭਾਵੇਂ 55 ਕਰ ਲਈਏ, ਭਾਵੇਂ 50 ਕਰ ਲਈਏ, ਉਹ ਨਹੀਂ ਗੱਲ। ਹਾਂ ਨਾ 48,000 ਦੀ ਆ।
ਚਲੋ, ਛੋਟ ਹੀ ਹੋਣੀ 500।
ਹਾਂ।
48,000 ਵਿੱਚ ਛੋਟ ਹੋਣੀ 500 ਜੀ।
ਹਾਂਜੀ।
ਤੇ ਦੋ ਨੰਬਰ ਕੱਢ ਲਿਆ ਹੁਣ। ਇਹਨੂੰ ਕਿੰਨਾ ਟਾਈਮ ਹੋਇਆ ਸੂਈ ਨੂੰ?
ਇਹਦੇ ਵੀ ਵੱਛੀ ਆ, ਇਹਨੂੰ ਅੱਜ ਪੰਜਵਾਂ ਛੇਵਾਂ ਦਿਨ ਇਹਨੂੰ ਵੀ।
ਇਹਦੇ ਮਗਰ ਵੱਛੀ ਆ?
ਇਹਦੇ ਮਗਰ ਹੀ ਵੱਛੀ।
ਲਓ ਜੀ, ਇਹਦੇ ਮਗਰ ਵੱਛੀ ਆ। ਪਹਿਲਾ ਸੂਆ।
ਪਹਿਲਾ ਸੂਆ ਵੱਛੀ।
ਇਹ ਵੀ ਦੇਖੋ।
ਲੇਵਾ ਲੂਵਾ ਵੇਖ ਲਓ ਵੱਛੀਆਂ ਦੇ, ਐ ਫਿਕਸ ਲੇਵੇ ਲੱਗੇ ਆ, ਇਹ ਨਹੀਂ ਵੀ ਝੂਲਦੀਆਂ ਫਿਰਨ ਲੇਵੇ।
ਨਹੀਂ, ਵਾਕਈ ਗੱਲ ਸਹੀ। ਤੇ ਕਿੰਨਾ ਦੁੱਧ ਆ ਇਹ ਗੁਰਦਿਆਲ ਦੇ ਥੱਲੇ?
ਸੰਦੀਪ ਭਾਜੀ, ਇਹਦੇ ਥੱਲੇ ਵੀ 13-14 ਹੀ ਲਾਓ ਤੁਸੀਂ। ਬੋਲਾ ਹੀ ਆ।
ਬੋਲਾ ਹੀ, ਬੋਲਾ ਹੀ, ਹਨਾ?
ਹਾਂ, ਬੋਲਾ ਹੀ ਆ।
ਲਓ ਜੀ, 13-14 ਕਿਲੋ ਬੋਲਾ ਹੀ ਲਾਓ ਜੀ।
ਬੋਲਾ ਹੀ ਆ, ਹਾਂਜੀ।
ਠੀਕ ਆ, ਆਹ ਵੀ ਦੇਖੋ ਕਰਾਂ ਦੀ। ਤੇ ਬਾਈ ਜੀ ਦੀ ਕੀਮਤ ਫਿਰ?
ਸੰਦੀਪ ਭਾਜੀ, ਇਹ ਵੀ ਸੇਮ ਹੀ ਕਰ ਦਈਏ, ਹਾਂ ਨਾ ਹੀ।
ਸੇਮ ਹੀ।
48,000 ਦੀ ਇਹ ਵੀ ਹਾਂ ਨਾ ਹੀ ਜੇ।
ਇਹ ਵੀ 48,000 ਦੀ?
ਹਾਂ, ਹਾਂ ਨਾ ਹੀ।
ਲੈ ਵੀ ਚੱਕੋ, 48,000 ਦੀ। ਇਹ ਗੱਭਣ ਆ?
ਨਹੀਂ, ਸੂਈ ਆ ਸੰਦੀਪ ਜੀ, ਇਹਦੇ ਮਗਰ ਵੀ ਵੱਛੀ ਆ। ਇਹਦੇ ਕੋਲ ਬੋਲਾ ਹੈਗਾ ਜੇ ਇਸ ਟਾਈਮ 20 ਕਿਲੋ।
20 ਕਿਲੋ ਪੱਕਾ?
ਪੱਕਾ ਬੋਲਾ।
ਲਓ ਜੀ, 20 ਕਿਲੋ ਬੋਲਾ ਇਸ ਟਾਈਮ।
ਕਿੰਨਾ ਕੁ ਭਰ ਦੂਗੀ?
ਬਿਲਕੁਲ, ਕਿੰਨਾ ਵਹਿੜ ਨਾਲ ਦੁੱਧ ਦੇਣਾ ਕਿ ਨਹੀਂ?
ਸੇਵਾ ਆਪੋ ਆਪਣੀ ਆ ਸੰਦੀਪ ਭਾਜੀ।
ਬਿਲਕੁਲ, ਬਿਲਕੁਲ ਜੀ। ਬਸ ਠੀਕ ਹੈ ਫਿਰ। ਬੋਲਾ ਬੰਦ ਆ ਜੇ ਕਿਤੇ?
ਨਹੀਂ ਜੀ, ਅਜੇ ਅੱਜ ਦੂਜਾ ਦਿਨ ਆ ਸੰਦੀਪ ਭਾਜੀ।
ਅੱਛਾ, ਫਿਰ ਤਾਂ ਬੋਲਾ ਹੀ ਆ।
ਹਾਂ ਜੀ, ਦੂਜਾ ਦਿਨ।
ਦੋ ਹੀ ਚਵਾਈਆਂ ਹੋਈਆਂ।
ਹਾਂ, ਹੁਣ ਤੀਜੀ ਹੋਣੀ ਆ ਨਾ।
ਲੈ ਵੀ। ਇਹਦੀ ਫਿਰ ਕੀਮਤ?
ਸੰਦੀਪ ਭਾਜੀ, ਇਹਦੀ ਕੀਮਤ ਤੇ ਤੁਹਾਨੂੰ ਪਤਾ ਇੱਥੇ ਕੰਮ ਜਾਇਜ਼ ਹੀ ਹੋਣਾ।
ਜਾਇਜ਼ ਹੀ ਆ।
ਇੱਥੇ ਲੱਖ ਸਵਾ ਲੱਖ ਵਾਲਾ ਕੰਮ ਹੈ ਨਹੀਂ।
ਹਾਂਜੀ।
ਹਾਂਜੀ। ਇਹ ਸੰਦੀਪ ਜੀ 80,000 ਦੀ ਵੈੜ ਦੇ ਦਾਂਗੇ।
80,000 ਦੀ?
ਹਾਂਜੀ।
500 ਛੋੜ।
ਚੱਲ 1000 ਛੱਡ ਦਾਂਗੇ, ਕੋਈ ਨਹੀਂ।
ਚਲੋ, 79,000 ਦੀ।
79,000 ਦੀ ਜਾਣ ਦੇ।
ਲਓ ਜੀ, 20 ਕਿਲੋ ਇਸ ਟਾਈਮ ਬੋਲਾ ਹੀ ਆ।
ਬੋਲਾ, ਬੋਲਾ ਸੰਦੀਪ ਭਾਜੀ, ਠੰਡੀ ਠੰਡੀ ਬੜੀ ਆ।
ਆਹਾ।
ਮੁੰਡਾ ਫੜ ਫੜ ਲੱਤਾਂ ਵਿਖਾਉਂਦਾ ਅੱਜ।
ਵਿਖਾਣਾ ਹੀ ਬਾਈ ਜੀ ਅਜੇ। ਚਲੋ।
ਵੱਛੀ, ਵੱਛੀ।
ਤੇ ਆਹ ਜਿਹੜੀ ਹੁਣ ਕਾਲੂ ਫੜੀ ਫੜੀ ਆ?
ਇਹ ਵੀ ਸੂਈ ਆ ਸੰਦੀਪ ਭਾਜੀ।
ਠੀਕ ਆ।
ਅੱਜ ਮਾਲ ਸੂਇਆ ਹੀ ਆ।
ਦੁੱਧ ਕਿੰਨਾ ਥੱਲੇ?
ਇਹਦੇ ਕੋਲ 12 ਲੀਟਰ ਸੰਦੀਪ ਭਾਜੀ, ਲੀਟਰ ਮਿਣਵਾਂ ਵੈੜ ਕੋਲ ਦੁੱਧ ਆ।
12 ਕਿਲੋ।
ਤੇ ਵੱਛਾ ਮਗਰ ਆ ਇਹਦੇ।
12 ਕਿਲੋ ਲੀਟਰ ਵਾਲਾ ਦੁੱਧ।
ਹਾਂ।
ਵੱਛਾ ਮਗਰ ਆ ਜੀ।
ਹਾਂਜੀ।
ਆ ਜਾਓ ਕਰਾਂ।
ਇਹਨੂੰ ਕਿੰਨਾ ਟਾਈਮ ਹੋ ਗਿਆ ਜੀ?
ਸੰਦੀਪ ਭਾਜੀ, ਆਹ ਬੱਚਾ ਜੇ, 10 ਦਿਨ ਕੋਈ 15 ਲਾ ਲੇ ਇਹਦੇ ਵਿੱਚ ਵਿੱਚ। ਹਾਂ, ਬੱਚਾ ਵਿਖਾ ਦਿਓ।
ਆਹ ਦਿਖਾ ਲਓ।
ਕੱਲ ਆਇਆ ਇੱਧਰ, ਬੱਚੇ ਵਾਲਾ ਵਿਖਾਲ ਦੇ ਬੱਚਾ।
ਆਹ ਦਿਖਾਓ। ਤੇ ਫਿਰ ਇਹਦੀ ਕੀਮਤ?
ਸੰਦੀਪ ਭਾਜੀ, ਜਾਇਜ਼ ਹੀ ਮਿਲੀਆਂ, ਜਾਇਜ਼ ਹੀ ਦੇਣੀਆਂ।
ਜੈ ਜੀ, ਜੈ ਜੀ।
40,000 ਦੀ ਹਾਂ ਨਾ ਹੀ ਆ।
40,000 ਦੀ?
ਹਾਂਜੀ, ਬਾਕੀ ਤੁਸੀਂ ਦੱਸ ਦਿਓ, ਛੋਟ ਥੋੜ੍ਹੀ ਬਹੁਤੀ ਕਰਨੀ ਤੇ ਕਰ ਦਿੰਦੇ ਆ।
2000 ਹੀ ਜਾਣ ਦਿਓ।
ਚਲੋ ਠੀਕ ਹੈ ਜੀ, 38,000 ਦੀ ਹਾਂ ਨਾ ਜੀ।
ਕਾਲੂ ਕਹਿੰਦਾ 2000 ਹੀ ਜਾਣ ਦਿਓ।
ਹਾਂਜੀ।
ਇਹ ਗੱਭਣ ਆ?
ਇਹ ਵੀ ਸੂਈ ਆ ਜੀ।
ਅੱਛਾ, ਇਹ ਵੀ ਸੂਈ ਆ।
ਇਹਦੇ ਮਗਰ ਹੀ ਵੱਛੀ ਆ।
ਸਾਹੀਵਾਲ ਵੇਖ ਨਾ।
ਹਾਂ, ਸਾਹੀਵਾਲ ਦੇ ਵਿੱਚ।
ਲਓ ਜੀ, ਦੁੱਧ?
ਇਹਦੇ ਕੋਲ 14 ਕਿਲੋ ਬੋਲਾ ਹੋਊਗਾ ਸੰਦੀਪ ਭਾਜੀ।
14 ਕਿਲੋ ਬੋਲਾ ਹੋਊਗਾ, ਹੈਂ?
ਹਾਂ, ਬਾਕੀ ਦੁੱਧ ਤੁਹਾਨੂੰ ਵੇਖ ਲਓ ਵੀ ਲੇਵੇ ਦੇ ਹਿਸਾਬ ਨਾਲ 17-18 ਕਿਲੋ ਤੇ ਵੱਧ ਹੀ ਚਾਹੀਦਾ ਵਾ।
ਬਿਲਕੁਲ, ਬਿਲਕੁਲ।
ਹਾਂ, ਚਵਾਉਣਾ।
ਆ ਜਾਓ ਜੀ, ਆ ਜਾਓ, ਆ ਜਾਓ। ਬਸ ਠੀਕ ਆ।
ਪਾਣੀ ਪੀਣਾ ਨਾ ਨੇ। ਚੱਲ ਲੈ ਆ, ਕੋਈ ਨਹੀਂ।
ਆ ਜਾਓ, ਆ ਜਾਓ, ਆ ਜਾਓ। ਇਹਦੀ ਫਿਰ ਕੀਮਤ?
ਸੰਦੀਪ ਭਾਜੀ, ਇਹ 60,000 ਦੀ ਹਾਂ ਨਾ ਹੀ।
60,000 ਦੀ?
ਹਾਂ ਨਾ ਹੀ।
ਚਲੋ।
ਕਰ ਸਕੀਦਾ ਪਰ ਨਹੀਂ, ਹਾਂ ਨਾ ਹੀ ਕਰਨੀ ਆ।
60,000 ਦੀ ਦੇਣੀ ਹੈ ਨਾ?
ਬਸ ਵਿਕਦੀਆਂ ਜਾਣ ਤੇ ਲਈ ਆਈਏ।
ਹੈ ਗਿਰ ਵੀ ਲੈ ਕੇ ਨਿਕਲ।
ਗਿਰ ਆਈ ਆ ਜੀ ਅੱਜ, ਅੱਜ ਪੀਸ ਨਿਕਲਣਾ ਜੀ ਗਿਰ ਵਾਲਾ। ਪਹਿਲਣ ਵੱਛੀ ਆ ਸੰਦੀਪ ਭਾਜੀ।
ਵਾਹ ਜੀ ਵਾਹ।
ਚਾਰ ਦੰਦ।
ਲੈ ਕਾਲੂ, ਇਹਦਾ ਛੋੜ ਕੱਲੀ ਦਾ ਵੱਖਰਾ ਬਣਾਈ ਗਿਰ ਦਾ।
ਹਾਂ, ਹਾਂ।
ਇਹ ਤੁਸੀਂ ਕਿੱਥੋਂ ਕੱਢ ਲਿਆਂਦੀ?
ਉਹ ਏਦਾਂ।
ਹੈਂ?
ਪਿਓਰ, ਪਿਓਰ ਆ।
ਹਾਂ।
ਇਹ ਵੱਛੀ ਗੱਭਣ ਆ ਸੰਦੀਪ ਜੀ ਅਜੇ।
ਅਜੇ ਗੱਭਣ ਆ?
ਹਾਂ।
ਪਹਿਲਾ ਸੂਆ?
ਪਹਿਲਣ, ਪਹਿਲਣ ਵੱਛੀ ਸੂਣੀ ਅਜੇ।
ਵਾਹ ਜੀ, ਪਹਿਲਾ ਸੂਆ ਗਿਰ।
ਕਾਲੂ, ਹੱਥ ਹੁੱਥ ਫੇਰ ਕੇ ਵਿਖਾ ਜਰਾ ਕੁ।
ਹਾਂ ਹਾਂ।
ਇਹ ਲੋ, ਠੀਕ ਹੈ ਜੀ।
ਫਿਰ।
ਹਾਂ, ਚੱਲ ਲੈ ਆ ਕਾਲੂ। ਇੱਕ ਗਿਰ ਹੁੰਦੀਆਂ ਵਾ, ਹੱਥ ਨਹੀਂ ਲਾਉਣ ਦਿੰਦੀਆਂ। ਹਾਂ। ਇਹ ਇੱਕ ਹਿਸਾਬ ਦੀ HF ਹੀ ਆ।
ਚਾਰ ਦੰਦ ਆ?
ਹਾਂਜੀ, HF ਹੀ ਆ ਇੱਕ ਹਿਸਾਬ ਦੀ।
ਠੀਕ ਆ। ਉਹ ਕਿੰਨਾ ਪਤਾ ਲੱਗਦਾ।
ਹਾਂਜੀ, ਪਿਓਰ ਹੀ ਗਿਰ ਆ।
ਇਹਦੀ ਫਿਰ ਕੀਮਤ?
ਸੰਦੀਪ ਜੀ, ਇਹਨਾਂ ਦੀ ਤੇ ਕੀਮਤ ਹੀ ਕੋਈ ਨਹੀਂ, ਪਰ ਸਾਨੂੰ ਜਾਇਜ਼ ਮਿਲੀ, ਆਪਾਂ ਜਾਇਜ਼ ਹੀ ਦੇਣੀ ਆ। ਹਾਂ। ਹਾਂ, ਇਹ ਆਪਾਂ ਵੱਛੀ ਦੇ ਦੇਣੀ ਆ 35,000 ਦੀ।
ਠੀਕ ਹੈ ਯਾਰ।
ਹਾਂ ਨਾ ਹੀ।
ਬਸ 100 ਹੀ।
100 ਹੀ ਛੋਟ ਹੋਣੀ ਆ, ਇਹਦੇ ਚੋਂ ਮੁੱਲ ਨਹੀਂ ਕਰਨਾ।
ਹਾਂ।
40 ਦੀ ਵੀ ਪਾਉਂਦੇ, ਵਿਕਦੀ ਆ, 45 ਦੀ ਵੀ ਵਿਕਦੀ।
2000, ਬਿਲਕੁਲ ਠੀਕ ਹੈ ਵੀ।
2000 ਆਉਂਦਾ ਆਉਂਦਾ ਮਾਲ ਤੁਰਿਆ ਜਾਵੇ।
ਇਹ ਤਾਂ ਉੱਡ ਗਈ।
ਹਾਂਜੀ।
ਠੀਕ ਹੈ ਫਿਰ। ਤੇ ਪਰਲੀ?
ਸੰਦੀਪ ਜੀ, ਉਹ ਗੱਭਣ ਆ ਵੈੜ।
ਅੱਛਾ, ਗੱਭਣ ਆ?
ਵੱਡੀ ਵੱਛੀ ਆ, ਗੱਭਣ ਆ, ਦੂਜਾ ਸੂਆ ਵੈੜ ਜੇ।
ਅੱਛਾ, ਇਹ ਗੱਭਣ ਹੈ?
ਹਾਂ।
ਦੂਜਾ ਸੂਆ ਜੀ, ਇਹ ਗੱਭਣ ਵੈੜ, ਵੇਖੋ ਕਰਾਂ ਦੀ। ਵਾਹ, ਇਹ ਦੁੱਧ ਕਿੰਨਾ ਕਰੂਗੀ ਫਿਰ?
ਜੀ ਭਾਜੀ, ਦੁੱਧ ਤੇ ਹੁਣ ਆਪੇ ਕੋਈ ਹਿਸਾਬ ਲਾ ਲੇ ਜਾਤ ਨਸਲ ਤੋਂ।
ਮੈਕਸੀਕੋ ਦਾ। ਜਾਏਗਾ ਨਾ ਤਾਂ ਮੈਕਸੀਕੋ ਤੂੰ।
ਭਾਜੀ ਆਂਹਦਾ ਮੈਕਸੀਕੋ ਜਾਏਗਾ ਲੱਗਦਾ।
ਹਾਂ, ਬੰਦਾ ਤਾਂ ਕਹਿੰਦਾ ਕਿ ਮੈਕਸੀਕੋ ਮੈਂ ਜਾਏਗਾ ਲੱਗਦਾ ਮੈਕਸੀਕੋ। ਇਹਦੀ ਫਿਰ ਕਿਵੇਂ ਗੁਰਦਿਆਲ?
ਸੰਦੀਪ ਭਾਜੀ, ਵੱਛੀ 65,000 ਦੀ ਦੇ ਦਈਏ।
ਛੋੜ ਹੀ ਬਸ।
1000 ਛੋਟ ਕਰ ਦਾਂਗੇ।
ਚਲੋ, 64,000 ਦੀ।
ਠੀਕ ਆ ਨਾ ਕਾਲੂ?
ਮੈਂ ਠੀਕ ਆ। ਇੱਧਰ ਵੀ ਹੋਣੀ ਆ।
ਚੱਲ ਕੋਈ ਗੱਲ ਨਹੀਂ, ਬਾਅਦ ਚ ਦੇ ਦਾਂਗੇ ਨਾ ਜਿੱਦਾਂ ਤਿਆਰ ਹੋ ਜੂਗੀ।
ਚਲੋ।
ਅਜੇ ਕੋਈ ਸਾਂਭ ਲੂਗਾ 4 ਦਿਨ।
ਚਲੋ।
ਹਾਂ, ਛੋਟ ਹੀ ਛੋਟ ਹੀ।
ਤੇ ਦੇਖ ਲਓ ਜੀ, ਆਹੀ ਪੀਸ ਹੈ ਜੀ।
ਹਾਂ।
ਬਾਕੀ ਮੇਰਾ ਵੀਰ ਇੱਥੇ ਆ ਗਿਆ ਆਦਾ ਹਨਾ ਤੇ
ਤਸੱਲੀ ਕਰ ਲੈ, ਚੈੱਕ ਪਾਸ ਕਰੇ ਰੀਝ ਦੇ ਨਾਲ।
ਤੇ ਪੂਰੀ ਤਸੱਲੀ ਹਨਾ ਜੀ ਆਦਾ। ਤੇ ਬਾਕੀ
ਹਾਂ, ਬਾਕੀ ਇਹ ਸੰਦੀਪ ਭਾਜੀ, ਆਪਾਂ ਮਾਲ ਲਾਹੁਣ ਵੀ ਚੱਲ ਜਾਈਦਾ ਵਾ।
ਹੂੰ ਹੂੰ ਆ ਨਹੀਂ ਠੀਕ ਆ, ਜਾਣਾ ਹੀ ਪੈਂਦਾ ਜੀ ਹੁਣ।
ਜਿਹੜੀ ਗੱਲ ਆ। ਆਪਾਂ 100 ਰੁਪਏ ਸਾਈ ਤੇ ਵੀ ਚੱਲ ਜਾਂਦੇ ਆ।
ਮਾਲ ਹੋਵੇ ਨਾ ਸਾਫ ਤੇ ਸਾਨੂੰ ਖਰਚ ਕੋਈ, ਜਦੋਂ ਮਾਲ ਆਪਣਾ ਸਾਫ ਨਹੀਂ, ਕਿਸੇ ਦੇ ਘਰ ਜਾ ਕੇ ਅਗਲਾ ਵਾਪਸ ਕਰ ਦੇ, ਉਹ ਕੀ ਫਾਇਦਾ?
ਹਾਂ।
ਬਸ ਬਸ।
ਜੇ ਸਾਫ ਹੈ ਤੇ ਲੈ ਜਾਈਦਾ ਵਾ।
ਆਪ ਚੋਇਆ ਨਾ ਤੇ ਕੋਈ ਟੈਨਸ਼ਨ ਨਹੀਂ।
ਚਲੋ।
ਤੇ ਜਦੋਂ
ਬਿਲਕੁਲ, ਬੋਲੋ ਫਿਰ ਨੰਬਰ।
96 27503।
ਤੂੰ ਬੋਲ ਕੇ ਬਾਹਰ ਨਹੀਂ ਜਾਣੇ।
ਜ਼ਿਲ੍ਹਾ ਗੁਰਦਾਸਪੁਰ।
ਮੈਂ ਬੋਲਦਾ।
ਤੂੰ ਬੋਲ।
96468 27503, ਪਿੰਡ ਕੋਟ ਖਜ਼ਾਨਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।